ਇਸ ਦੇ ਰੋਸ ਵਜੋਂ ਅਸੀਂ ਕੱਲ੍ਹ ਨੂੰ ਜ਼ਿਲ੍ਹਾ ਪੱਧਰੀ ਰੈਲੀ ਕਰਨ ਜਾ ਰਹੇ ਹਾਂਗੇ। ਵਾਅਦਾ ਕਰਕੇ ਸਰਕਾਰ ਪੱਲੇਦਾਰਾਂ ਨਾਲ ਵਾਅਦਾ ਕਰਕੇ ਮੁੱਕਰੀ ਹੈਗੀ ਇਹ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਮੇਰਾ ਨਾਮ ਜਸਵੀਰ ਸਿੰਘ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ ਸੈਂਤੀ ਦਾ ਕੈਸ਼ੀਅਰ ਹਾਂ ਜੀ। ਅੱਜ ਦੀ ਮੀਟਿੰਗ ਜੋ ਰੱਖੀ ਗਈ ਹੈ, ਇਹ ਕੱਲ੍ਹ ਜਗਰਾਉਂ ਵਿਖੇ ਸੰਘਰਸ਼ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਪੰਜਾਬ ਸਰ ਆਉਣ ਵਾਲੀ ਜੋ ਟੈਂਡਰ ਪਾਲਿਸੀ ਹੈ, ਸਰਕਾਰ ਨੇ ਵਾਅਦਾ ਕੀਤਾ ਸੀ ਕਿ ਠੇਕੇਦਾਰੀ ਮੁਕਤ ਕਰਕੇ ਤੇ ਪੰਜਾਹ ਪਰਸੈਂਟ ਵੱਧ ਵਿੱਚ ਜੋੜ ਕੇ ਤੁਹਾਨੂੰ ਰੇਟ ਬਣਾਇਆ ਜਾਊਗਾ, ਲੇਕਿਨ ਵਾਅਦਾ ਕਰਕੇ ਸਰਕਾਰ ਪੱਲੇਦਾਰਾਂ ਨਾਲ ਵਾਅਦਾ ਕਰਕੇ ਮੁੱਕਰੀ ਹੈਗੀ। ਇਸ ਦੇ ਰੋਸ ਵਜੋਂ ਅਸੀਂ ਕੱਲ੍ਹ ਨੂੰ ਜ਼ਿਲ੍ਹਾ ਪੱਧਰੀ ਰੈਲੀ ਕਰਨ ਜਾ ਰਹੇ ਹਾਂਗੇ, ਜਿਸ ਜਿਸ ਦਾ ਨਫਾ ਨੁਕਸਾਨ ਜੋ ਵੀ ਹੋਇਆ ਉਹ ਪੰਜਾਬ ਸਰਕਾਰ ਦਾ ਹੋਵੇਗਾ। ਇਹਦੇ ਵਿੱਚ ਘੱਟੋ ਘੱਟ ਸਾਡੇ ਜ਼ਿਲ੍ਹੇ ਦੇ ਦੋ ਹਜ਼ਾਰ ਵਰਕਰ ਹਿੱਸਾ ਲੈਣ ਦੀ ਸੰਭਾਵਨਾ ਜੀ। ਇਹ ਆਲ ਪੰਜਾਬ ਦੇ ਵਿੱਚ ਕੀਤੀ ਜਾਊਗੀ ਜੀ। ਇਹ ਬਠਿੰਡਾ ਡਿਪੂ ਦੇ ਵਿੱਚੋਂ ਚੱਲ ਕੇ ਜੋ ਵੇਅਰਹਾਊਸ ਦਾ ਗੋਦਾਮ ਹੈਗਾ, ਡੀਸੀ ਦਫ਼ਤਰ ਦੇ ਸਾਹਿਬ ਡੀਸੀ ਦਫ਼ਤਰ ਨੂੰ ਉੱਥੇ ਮੰਗ ਪੱਤਰ ਦਿੱਤਾ ਜਾਊਗਾ ਜੀ। ਮੇਨ ਮੰਗਾਂ ਤਾਂ ਸਾਡੀਆਂ ਇਹੀ ਹੈ ਜੀ, ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਸਿੱਧੇ ਹੀ ਜੋ ਏਜੰਸੀਆਂ ਦੇ ਵਿੱਚ ਪੱਲੇਦਾਰ ਕੰਮ ਕਰਦੇ ਆ, ਉਹਨਾਂ ਨੂੰ ਸਿੱਧੀ ਅਦਾਇਗੀ ਕੀਤੀ ਜਾਵੇ ਤੇ ਉਹਨਾਂ ਦਾ ਮਤਲਬ ਪਾਲਣ ਪੋਸ਼ਣ ਜੋ ਬੱਚਿਆਂ ਦਾ ਸਹੀ ਢੰਗ ਨਾਲ ਹੋ ਸਕੇ। ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਸੀ, ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਅਸੀਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਤੁਹਾਨੂੰ ਸਿੱਧਾ ਕੰਮ ਦੇ ਦੇਵਾਂਗੇ, ਲੇਕਿਨ ਇਹ ਸਾਰਿਆਂ ਵਾਅਦਿਆਂ ਤੋਂ ਭਗਵੰਤ ਮਾਨ ਸਰਕਾਰ ਭੱਜ ਚੁੱਕੀ ਹੈ ਜੀ। ਠੇਕੇਦਾਰੀ ਦਾ ਸਾਨੂੰ ਨੁਕਸਾਨ ਇਹ ਹੈ ਜੀ, ਠੇਕੇਦਾਰੀ ਨੂੰ ਠੇਕੇਦਾਰ ਨੂੰ ਜੋ ਸਿੱਧਾ ਪੇਮੈਂਟ ਦਿੰਦੀ ਹੈ, ਉਹਦੇ ਵਿੱਚੋਂ ਠੇਕੇਦਾਰ ਗਾਹਾਂ ਪੱਲੇਦਾਰਾਂ ਨੂੰ ਬਹੁਤ ਹੀ ਘੱਟ ਪੈਸੇ ਦਿੰਦਾ ਤੇ ਟਾਈਮ ਸਿਰ ਪੈਸੇ ਨਹੀਂ ਦਿੰਦਾ ਜੀ। ਪੱਲੇਦਾਰਾਂ ਨੂੰ ਮੁਸ਼ਕਲਾਂ ਹੀ ਆਉਂਦੀਆਂ ਜੀ, ਬਹੁਤ ਜ਼ਿਆਦਾ ਆਉਂਦੀਆਂ ਨੇ। ਐਂ ਨਹੀਂ ਪਤਾ ਸੁਬਾਹ ਸਪੈਸ਼ਲ ਲਾ ਕੇ ਉਹ ਰਾਤ ਨੂੰ ਬਾਰਾਂ ਇੱਕ ਵਜੇ ਭਰੀ ਜਾਵੇ, ਰਾਤ ਨੂੰ ਹਨੇਰਾ ਵੀ ਹੋ ਜਾਂਦਾ ਗਾ, ਉੱਥੇ ਨਾ ਤਾਂ ਕੋਈ ਲਾਈਟਾਂ ਦਾ ਪ੍ਰਬੰਧ ਹੁੰਦਾ ਗਾ, ਇਸ ਲਈ ਕੋਈ ਮੰਨ ਲਓ ਰਾਹ ਦੇ ਵਿੱਚ ਐਕਸੀਡੈਂਟ ਵਗੈਰਾ ਵੀ ਹੋ ਜਾਂਦਾ, ਸਾਨੂੰ ਉਹਦੀ ਕੋਈ ਸਹੂਲਤ ਨਹੀਂ।
ਗੁਰਪ੍ਰੀਤ ਸਿੰਘ ਜੀ, ਮੈਂ ਬਠਿੰਡਾ ਡਿਪੂ ਪ੍ਰਧਾਨ ਹਾਂ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ। ਅੱਜ ਦੀ ਮੀਟਿੰਗ ਜੀ, ਸਾਡੀ ਸੰਘਰਸ਼ ਕਮੇਟੀ ਨੇ ਸਾਨੂੰ ਸੁਨੇਹਾ ਲਾਇਆ ਵੀ ਆਲ ਜ਼ਿਲ੍ਹਿਆਂ ਵਿੱਚ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਰੋਸ ਰੈਲੀ ਕੱਢਣੀ ਆ। ਜੋ ਸਰਕਾਰ ਨੇ ਮਾੜੀ ਪਾਲਿਸੀ ਬਣਾਈ ਆ, ਉਹਦੇ ਵਿਰੁੱਧ ਅਸੀਂ ਇਹ ਪੌੜੀ ਪਾਲਿਸੀ ਦਾ ਕੱਲ੍ਹ ਸਾਰੇ ਜ਼ਿਲ੍ਹਿਆਂ ਵਿੱਚ ਅੱਜ ਵੀ ਜਲਾਈ ਗਈ ਇਹ ਪਾਲਿਸੀ ਜੋ ਸਰਕਾਰ ਨੇ ਮਾੜੀ ਬਣਾਈ ਆ। ਪੱਲੇਦਾਰਾਂ ਢਿੱਡ 'ਚ ਲੱਤ ਮਾਰੀ ਆ ਸਰਕਾਰ ਨੇ। ਸਾਨੂੰ ਪਿਛਲੇ ਸੱਤ ਮਹੀਨਿਆਂ ਤੋਂ ਸੰਗਰੂਰ ਧਰਨੇ ਤੇ ਬੈਠੇ ਆ। ਸਰਕਾਰ ਨੇ ਪਹਿਲਾਂ ਕਹਿਤਾ ਸਾਨੂੰ ਵੀ ਚੋਣ ਜਾਬਤਾ ਲੱਗ ਗਿਆ ਤੁਹਾਡਾ, ਅਸੀਂ ਫੇਰ ਕੰਮ ਕਰਾਂਗੇ, ਤੁਸੀਂ ਸਾਨੂੰ ਵੋਟਾਂ ਪਾਓ। ਅਸੀਂ ਗਰੀਬ ਲੋਕਾਂ ਨੇ ਸਾਰਿਆਂ ਨੇ ਸਰਕਾਰ ਨੂੰ ਵੋਟਾਂ ਪਾਈਆਂ, ਸਰਕਾਰ ਜਿਤਾਈ ਵੀ।
ਤੇ ਅੱਜ ਸਰਕਾਰ ਨੇ ਸਾਡੇ ਖਿਲਾਫ ਮਾੜੀ ਪਾਲਿਸੀ ਕੱਢ ਕੇ ਆਹ ਸਾਨੂੰ ਜਿਤਾਉਣ ਵੋਟਾਂ ਪਾਉਣ ਦਾ ਸਿੱਟਾ ਦਿੱਤਾ ਜੀ। ਇਸ ਦੇ ਵਿਰੋਧ ਵਿੱਚ ਅਸੀਂ ਕੱਲ੍ਹ ਨੂੰ ਹਰ ਜ਼ਿਲ੍ਹਿਆਂ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਰੈਲੀ ਕਰ ਰਹੇ ਹਾਂ। ਰੈਲੀ ਬਠਿੰਡੇ ਜ਼ਿਲ੍ਹੇ ਦੀ ਰੈਲੀ ਬਠਿੰਡਾ ਡਿਪੂ ਤੋਂ ਸਟਾਰਟ ਹੋ ਕੇ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਜਾਊਗਾ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।